ਮੈਂ ਉਹ ਕੇਂਦਰੀ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਹੈ ਕਿ ਤੁਸੀਂ ਕਿਹਾ ਕਿ ਹਰ ਜਗ੍ਹਾ ਪਹੁੰਚ ਜਾਂਦੇ ਨੇ ਬੁੱਡੇ ਨਾਲੇ ਦੀ ਕਿਸੇ ਵੀ ਪਿੰਡ ਦੇ ਵਿੱਚ ਵੀ ਕਿਉਂ ਪਹੁੰਚ ਜਾਂਦੇ ਆਂ ਕੇਂਦਰੀ ਮੰਤਰੀ ਸਾਹਿਬ ਕਿਉਂ ਪਹੁੰਚ ਜਾਂਦੇ ਆਂ ਅਸੀਂ ਬਿੱਟੂ ਜੀ ਕਿਉਂਕਿ ਬੁੱਢਾ ਨਾਲਾ ਲੋਕਾਂ ਨੂੰ ਮਾਰ ਰਿਹਾ ਹੈ ਸੱਤਿਆ ਨਾਸ਼ ਕਰ ਰਿਹਾ ਪੂਰਾ ਦੱਖਣੀ ਮਾਲਵਾ ਮਰ ਰਿਹਾ ਔਰ ਜਿਹੜੀ ਜਗ੍ਹਾ ਜਾ ਕੇ ਬੁੱਢਾ ਨਾਲਾ ਸਤਲੋਚ ਪੈਂਦਾ ਹੈ ਨਾ ਉੱਥੇ ਉਹਨਾਂ ਪਿੰਡਾਂ ਦਾ ਵਲੀਪੁਰ ਗੋਸਪੁਰ ਦੰਤਰ ਮਹੀਨੇ ਬਾਅਦ ਕਾਲੇ ਪੀਲੇ ਦਾ ਟੈਸਟ ਹੁੰਦਾ ਜਿਹਨੂੰ ਤੁਸੀਂ ਕੁਝ ਨਹੀਂ ਕਰ ਰਹੇਗੇ ਸਾਡਾ ਬੋਲਣਾ ਤੁਹਾਨੂੰ ਅਖਰ ਦਾ ਇਸ ਲਈ ਹੈ ਕਿ ਉਹਨਾਂ ਸਾਰੀਆਂ ਫੈਕਟਰੀਜ਼ ਤੋਂ ਤੁਹਾਡੇ ਨਾਲ ਪਤਾ ਨਹੀਂ ਉਹਨਾਂ ਦੀ ਕੀ ਅੰਡਰਸਟੈਂਡਿੰਗ ਹੈ ਤਾਂ ਹੀ ਤੁਹਾਨੂੰ ਦੁੱਖ ਲੱਗਦਾ ਕਿ ਅਸੀਂ ਉਹਨਾਂ ਬਾਰੇ ਬੋਲ ਦੇ ਕਿਉਂ ਵਾਸੀਂ ਅੱਗ ਲਾਉਣੀ ਚਾਹੁੰਦੇ ਆ ਮਤਲਬ ਬੰਦੇ ਮਰਦੇ ਰਹਿਣ ਪੰਜਾਬ ਦੇ ਵਿੱਚ ਪੋਲਿਊਸ਼ਨ ਨਾਲ ਮਰਦੇ ਰਹਿਣ 에ਅਰ ਪੋਲਿਊਸ਼ਨ ਨਾਲ ਵਾਟਰ ਪੋਲਿਊਸ਼ਨ ਨਾਲ ਜਾਂ ਹੋਰ ਗੱਲਾਂ ਨਾਲ ਤਾਂ ਠੀਕ ਹੈ ਬੜੀ ਸ਼ਾਂਤੀ ਹੈ ਉਨਾਤ ਘਰਾਂ ਚ ਜਾ ਕੇ ਪੁੱਛੋ ਜੋ ਬਿਮਾਰੀਆਂ ਨਾਲ ਮਰ ਰਹੇ ਨੇ ਜਿਹੜੇ ਭੱਜ ਕੇ ਬਾਹਰ ਜਾ ਰਹੇ ਨੇ ਤੁਸ ਤੁਹਾਡੀਆਂ ਸਰਕਾਰਾਂ ਨੌਕਰੀ ਨਹੀਂ ਦੇ ਰੀਆਂ ਸੱਤਿਆ ਨਾਸ਼ ਕੀਤਾ ਪਿਆ ਪੰਜਾਬ ਚ ਤੁਸੀਂ ਰਲ ਮਿਲ ਕੇ ਅਸੀਂ ਅੱਗ ਲਾਉਣੀ ਚਾਹੁੰਦੇ ਆ ਜੇ ਬਚਾਉਣ ਦੀ ਗੱਲ ਕਰਦੇ ਅਸੀਂ ਜੇ ਪਿੰਡਾਂ ਚ ਜਾਂਦੇ ਆ ਕਮਾਲੂ ਚ ਜਾਂਦੇ ਤਲਵੰਡੀ ਅਕਲਿਆ ਜਾਂਦੇ ਚਮਕੌਰ ਸਾਹਿਬ ਜਾਂਦੇ ਹੋਰ ਬੇਸ਼ੁਮਾਰ ਪਿੰਡਾਂ ਚ ਇਸ ਲਈ ਜਾਂਦੇ ਆ ਕਿ ਉੱਥੇ ਰਲ ਮਿਲ ਕੇ ਰਲ ਮਿਲ ਕੇ ਤੁਸੀਂ ਮਾਰਨਾ ਚਾਹੁੰਦੇ ਹੋ ਰੁਚਰਾ ਫਰਮ ਕੀਦੀ ਹੈ ਔਰ ਰਾਣਾ ਗੁਰਜੀਤ ਕਾਂਗਰਸ ਦਾ ਰੁਚਰਾ ਫਰਮ ਥੋੜੀ ਹੈ ਔਰ ਝਾੜੂ ਵਾਲਿਆਂ ਦਾ ਸਨਰਖਣ ਤੁਸੀਂ ਚਮਕੌਰ ਸਾਹਿਬ ਚ ਲਾਉਣਾ ਚਾਹੁੰਦੇ ਹੋ ਇਹੜੀ ਫੈਕਟਰੀ ਪੇਪਰ ਮਿਲ ਜੀਨੇ ਨਾਲ ਤੁਸੀਂ ਨੇੜੇ ਤੇੜੇ ਦਾ ਇਲਾਕਾ ਗਾਲ ਦੂਗੇ ਜਿਵੇਂ ਕਿ ਬਾਕੀ ਤਾਮਾਤੀ ਹੋਇਆ ਹੈ ਜਿਵੇਂ ਕਿ ਕਿਸੇਤੀਆਂ ਮਿਲ ਮੁਕਤਸਰ ਕੋਲੇ ਕਰ ਰਹੀ ਹੈ ਹੋਰ ਕਿੰਨੀਆਂ ਫੈਕਟਰੀਆਂ ਰੈਡ ਕੈਟਾਗਰੀ ਦੀਆਂ ਕਰ ਰੀਆਂ ਨਹੀਂ ਥੋੜੀ ਰਾਜ ਸਭਾ ਚ ਥੋੜੀ ਨਹੀਂ ਬਲਕੇ ਸਾਰੇ ਦੇਸ਼ ਦੀ ਰਾਜ ਸਭਾ ਚ ਇੱਕ ਕਮੇਟੀ ਰਿਪੋਰਟ ਪੇਸ਼ ਹੋਈ ਹੈ ਨਾ ਕਿ ਪੰਜਾਬ ਦਾ ਪਾਣੀ ਬਿਲਕੁਲ ਪੀਣ ਯੋਗ ਨਹੀਂਗਾ ਇਸ ਰਿਪੋਰਟ ਬਾਰੇ ਕੀ ਕਹੋਗੇ ਤੁਸੀਂ ਸਹੀ ਹੈ ਜਾਂ ਗਲਤ ਹੈ ਜੇ ਸਹੀ ਹੈ ਤਾਂ ਫਿਰ ਦੱਸੋ ਰੈਡ ਕੈਟਾਗਰੀ ਦੀ ਫੈਕਟਰੀ ਕਿਉਂ ਲਾਈ ਜਾ ਰਹੀ ਹੈ ਜਿਹਨੂੰ ਥੋੜੀ ਪਾਰਟੀ ਦੇ ਬੰਦੇ ਲਾਉਣਾ ਚਾਹੁੰਦੇ ਨੇ ਇੱਥੇ ਸੀਮੈਂਟ ਫੈਕਟਰੀ ਲਾਉਣਾ ਚਾਹੁੰਦੇ ਸੀ ਤਲਵੰਡੀ ਅਕਲੀਆਪੁਰੇ ਮਿਸਟਰ ਜਿੰਦਲ ਤੋਂ ਡੀ ਨੇ ਨਾ ਕੀ ਕੀਤਾ ਉੱਥੇ ਪਬਲਿਕ ਹੀਅਰਿੰਗ 'ਚ ਲੋਕਲ ਲੋਕਲ ਬੰਦਿਆਂ ਨੇ ਤੁਹਾਨੂੰ ਸੁਣਾਈ ਨਹੀਂ ਦਿੰਦਾ ਹਰ ਜਗ੍ਹਾ ਤੇ ਤੁਸੀਂ ਲੋਕਾਂ ਨੂੰ ਮਾਰਨਾ ਚਾਹੁੰਦੇ ਹੋ ਇਹਨੂੰ ਤੁਸੀਂ ਤਰੱਕੀ ਆਣੇ ਹੋ ਮੈਂ ਕਿੰਨੇ ਵਾਰੀ ਕਿਹਾ ਹੈ ਕਿ ਅਸੀਂ ਤੁਹਾਨੂੰ ਫੈਕਟਰੀਆਂ ਦੇ ਤੌਰ ਤੇ ਕਹਿ ਰਹੇ ਹਾਂ ਵਾਈਟ ਟੂ ਗ੍ਰੀਨ ਫੈਕਟਰੀਆਂ ਲੈ ਕੇ ਆਓ ਨਾ ਸਾਡੀ ਵਾਈਟ ਤੇ ਗ੍ਰੀਨ ਇੰਡਸਟਰੀ ਲਿਆਓ ਅਸੀਂ ਉਹਨਾਂ ਦੇ ਨਾਲ ਹਾਂ ਪਰ ਤੁਸੀਂ ਪੰਜਾਬ ਨੂੰ ਮਾਰਨ ਵਿੱਚ ਇੰਟਰਸਟਿਡ ਹੋ ਜਿਵੇਂ ਤੁਹਾਡੇ ਪਹਿਲਾਂ ਵਾਲੇ ਵੀ ਸੀ ਤੁਹਾਡੇ ਪਰਿਵਾਰ ਵਾਲੇ ਵੀ ਸੀ ਤੁਸੀਂ ਉਹ ਚਾਹੁੰਦੇ ਹੋਣਾ ਚਾਹੀਦਾ ਜੇ ਅਸੀਂ ਯੂਨੀਵਰਸਿਟੀ 'ਚ ਜਾ ਰਹੇ ਹਾਂ ਕਿਉਂ ਜਾ ਰਹੇ ਹਾਂ ਯੂਨੀਵਰਸਿਟੀ 'ਚ ਕਿਉਂਕਿ ਤੁਸੀਂ ਸੁਣਦੇ ਨਹੀਂਗੇ ਔਰ ਇਹ ਗੱਲ ਪੰਜਾਬ ਗਵਰਨਮੈਂਟ ਦੀ ਯੂਨੀਵਰਸਿਟੀ ਬਾਰੇ ਮੈਂ ਡਿਟੇਲ ਬਾਅਦ 'ਚ ਕਰਦਾ ਗੱਲ ਤੁਸੀਂ ਕਿਹਾ ਕਿ ਇਹ ਤਾਂ ਇਹਨਾਂ ਨੂੰ ਤਾਂ ਪੰਜਾਬ ਵਾਲੇ ਜਾਣਾ ਚਾਹੀਦਾ ਬੱਲੇਓ ਤੇਰੇ ਤੁਸੀਂ ਦੱਸੂਗੇ ਸਾਨੂੰ ਕਿੱਧਰ ਜਾਣਾ ਚਾਹੀਦਾ ਪਰ ਹਾਂ ਇਹ ਮੈਨੂੰ ਜ਼ਰੂਰ ਪਤਾ ਲੱਗ ਗਿਆ ਕਿ ਬੁੱਢੇ ਨਾਲ ਦਾ ਤਾਲੁਕ ਤਾਂ ਪੰਜਾਬ ਗਵਰਨਮੈਂਟ ਨਾਲ ਹੈ ਪਿੰਡਾਂ ਦੀਆਂ ਫੈਕਟਰੀਆਂ ਦਾ ਤਾਲੁਕ ਵੀ ਪੰਜਾਬ ਗਵਰਨਮੈਂਟ ਨਾਲ ਜਾਂ ਪੰਜਾਬ ਪੋਲੂਸ਼ਨ ਬੋਰਡ ਨਾਲ ਹੈ ਉੱਥੇ ਤੁਹਾਨੂੰ ਦਰਦ ਕਿਉਂ ਹੋ ਰਿਹਾ ਹੈ ਕਿਉਂ ਦਰਦ ਹੋ ਰਿਹਾ ਔਰ ਪੰਜਾਬ ਪੁਲਿਸ ਨੂੰ ਯੂਨੀਵਰਸਿਟੀ ਦੇ ਵਿੱਚ ਕੁੱਟਣ ਲਈ ਪੰਜਾਬ ਵਾਲਿਆਂ ਨੇ ਭੇਜਤਾ ਉਹਨਾਂ ਨੂੰ ਥੋੜਾ ਦਰਦ ਹੋ ਰਿਹਾ ਤੁਹਾਨੂੰ ਪੰਜਾਬ ਗਵਰਨਮੈਂਟ ਦਾ ਦਰਦ ਹੋ ਰਿਹਾ ਮਤਲਬ ਉਹਨੇ ਲੁੱਟਣ ਵਾਲੇ ਜਾਂ ਕੁੱਟਣ ਵਾਲੇ ਇਕੱਠੇ ਹੋ ਰਹੇ ਹੋ ਤੁਸੀਂ ਇੱਕ ਦੂਜੇ ਦਾ ਦਰਦ ਮਹਿਸੂਸ ਕਰ ਰਹੇ ਹੋ ਪਰ ਜਦੋਂ ਬਚ ਕੇ ਨਿਕਲਣਾ ਹੋ ਉਹ ਕਹਿੰਦੇ ਜੀ ਇਹ ਤਾਂ ਪੰਜਾਬ ਗਵਰਨਮੈਂਟ ਦਾ ਕੰਮ ਹੈ ਉਹ ਕਹਿੰਨਗੇ ਜੀ ਇਹ ਕੇਂਦਰ ਗਵਰਨਮੈਂਟ ਦਾ ਕੰਮ ਹੈ ਜਦ ਕਿ ਹਰ ਰੋਜ਼ ਰਾਤ ਨੂੰ ਤੁਸੀਂ ਇਕੱਠੇ ਬੈਠਦੇ ਹੋ ਜਾਂ ਫੋਨਾਂ 'ਤੇ ਗੱਲ ਕਰਦੇ ਹੋ ਔਰ ਸਵੇਰ ਉੱਠ ਕੇ ਇੱਕ ਦੂਜੇ ਦੇ ਖਿਲਾਫ ਕੌਲਣਾ ਬਿਆਨ ਦੇਣ ਲੱਗ ਜਾਂਦੇ ਹੋ ਔਰ ਇਹ ਥੋੜਾ ਨਹੀਂ ਥੋਥੋ ਪਹਿਲੇ ਵਾਲਿਆਂ ਦਾ ਵੀ ਆਹੀ ਕੰਮ ਸੀ ਇਸੇ ਲਈ ਤਾਂ ਅਸੀਂ ਬੋਲ ਰਹੇ ਹਾਂ ਕਿ ਜਦੋਂ ਸਾਰੀਆਂ ਪੰਜਾਬ ਦੀਆਂ ਪੋਲੀਟਿਕਲ ਪਾਰਟੀਆਂ ਖਾਣ ਤੇ ਲੁੱਟਣ ਤੇ ਤੇ ਕੁੱਟਣ ਤੇ ਹੋ ਜਾਣ ਤਾਂ ਉਦੋਂ ਆਮ ਲੋਕ ਹੀ ਉੱਠਣਗੇ ਅਸੀਂ ਗੰਨ ਕਰਾਂਗੇ ਨਹੀਂ ਤਾਂ ਦੱਸ ਦਿਓ ਕਿ ਬੁੱਢਾ ਨਾਲਾ ਸਹੀ ਹੈ ਪਹਿਲਾਂ ਤਾਂ ਤੁਸੀਂ ਖੁਦ ਹੀ ਉਹਨੂੰ ਬੁੱਢਾ ਨਾਲਾ ਕਿਹਾ ਉਹ ਬੁੱਢਾ ਦਰਿਆ ਸੀ ਬੁੱਢਾ ਨਾਲਾ ਉਹਨੂੰ ਬਣਾਇਆ ਕਿ ਨਹੀਂ ਹੈ ਦੱਸ ਦਿਓਗੇ ਆ ਤੁਹਾਡੇ ਸੰਰਖਣ ਕੀ ਬਣਿਆ ਨਾ ਉਹ ਬੁੱਢਾ ਨਾਲਾ ਜਿਹੜਾ ਕਿ ਪਹਿਲੀ ਪਾਤਸ਼ਾਹੀ ਨੇ ਬੁੱਢਾ ਦਰਿਆ ਨਾਮ ਦਿੱਤਾ ਸੀ ਜਿਹਨੂੰ ਜਿੱਥੇ ਲੋਕ 80 ਦੇ ਗੇਟ ਨੋਂ ਦੇ ਵੀ ਹੁੰਦੇ ਸੀਗੇ ਉਹਦਾ ਹਾਲ ਤੁਸੀਂ ਕੀ ਕੀਤਾ ਇਹ ਸਭ ਤੁਹਾਡੇ ਅੱਗੇ ਪੋਲਿਟਿਸ਼ਨਾਂ ਦਾ ਹੀ ਕੰਮ ਹੈ ਨਾ ਤੇ ਹਣ ਵਾਲਿਆਂ ਦਾ ਅੱਜ ਹੁਣ ਜ਼ਰਾ ਯੂਨੀਵਰਸਿਟੀ ਦੇ ਜਿੱਥੇ ਤੁਸੀਂ ਕਿਹਾ ਪਤਾ ਨਹੀਂ ਕੌਣ ਕੌਣ ਲੋਕ ਆਗੇ ਜਨਾਬ ਕੀ ਉਹੀ ਲੋਕ ਨੇ ਜਿਨ੍ਹਾਂ ਦੇ ਪਿੱਛੇ ਤੁਸੀਂ ਹੱਥ ਜੋੜ ਕੇ ਤੁਰੇ ਫਿਰਦੇ ਹੋ ਅਕ੍ਰੋਸ ਦੀ ਪਾਰਟੀ ਵੋਟਾਂ ਲੈ ਲਈ ਉਹ ਇਸ ਪੰਜਾਬ ਦੇ ਵਾਸੀ ਨੇ ਤੁਸੀਂ ਕਿਹਾ ਨਾ ਬੜਾ ਇਹਨੂੰ ਇਮੋਸ਼ਨਲ ਮਸਲਾ ਹੋ ਜਾਏ ਫੇਰ ਨਹੀਂ ਪੁੱਛਿਆ ਜਾਂਦਾ ਤੇ ਫਿਰ ਕਰ ਦਿੰਦੇ ਹੱਲ ਕਿਉਂ ਨਹੀਂ ਕੀਤਾ ਹੁਣ ਤੱਕ ਤੁਸੀਂ ਤਾਂ ਸਮਝ ਲਿਆ ਸੀ 10 ਤਰੀਕ ਨੂੰ ਤੁਸੀਂ ਉਹਦਾ ਪੂਰਾ ਰੂਪ ਵੀ ਵੇਖ ਲਿਆ ਸੀ ਕਿ ਸਾਰੀ ਕਿਸਮ ਦੇ ਲੋਕ ਆਏ ਨੇ ਕਿਉਂਕਿ ਉਹ ਪੰਜਾਬ ਦੀ ਤਰੋਆ ਰ ਹੈ ਕਿਉਂਕਿ ਤੁਹਾਡਾ ਖੂਨ ਸਾਰਿਆਂ ਦਾ ਪੋਲਿਟਿਸ਼ੀਅਨਾਂ ਦਾ ਬਲੂ ਹੋ ਚੁੱਕਿਆ ਹੈ ਤੁਹਾਨੂੰ ਇਮੋਸ਼ਨ ਨਾਲ ਦੀਆਂ ਚੀਜ਼ੀਆਂ ਨਹੀਂ ਤੁਹਾਡੇ ਚ ਜੇ ਹੋਵੇ ਤਾਂ ਲੋਕਾਂ ਦਾ ਇਮੋਸ਼ਨ ਵੇਖ ਕੇ ਤੁਸੀਂ ਹੁਣ ਤੱਕ ਤੁਹਾਡੇ ਕੋਈ ਦੇ ਇਲੈਕਸ਼ਨਾਂ ਦੇ ਐਲਾਨ ਹੋ ਚੁੱਕਿਆ ਹੁੰਦਾ ਸੈਨੇਟਰ ਦਾ ਸ਼ਡਿਊਲ ਅਨਾਉਂਸ ਹੋ ਚੁੱਕਿਆ ਹੁੰਦਾ ਕਿਉਂ ਨਹੀਂ ਕੀਤਾ 10 ਤਰੀਕ ਹੋ ਗਈ ਨਾ 3 ਦਿਨ ਹੋ ਗਏ ਨਾ ਕਿਉਂ ਨਹੀਂ ਕੀਤਾ ਇੰਨਾ ਕਿੰਨਾ ਕੰਮ ਹੈ ਵੀ ਸੀ ਕਹਿ ਰਹੀ ਹੈ ਆਲਰੇਡੀ ਕਮੇਟੀ ਨੂੰ ਕਿ ਅਸੀਂ ਉਹ ਡੇਟਸ ਸਾਰਾ ਸ਼ੈਡਿਊਲ ਬਣਾ ਕੇ ਭੇਜਤਾ ਕਰਦੇ ਨਾ ਕਿੱਡਾ ਔਖਾ ਕੰਮ ਹੈ ਤੇ ਸੈਕਿੰਡ 28 ਤਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲਿਆਂਦਾ ਕਿਉਂ ਜੇ ਤੁਸੀਂ ਉਹਨੂੰ ਬਾਅਦ ਚ ਕੈਨਸਲ ਕਰ ਰਹੇ ਹੋ ਤਾਂ ਨੋਟੀਫਿਕੇਸ਼ਨ ਲਿਉਣ ਦੀ ਕੀ ਲੋੜ ਸੀ ਕਿ 5 ਤਰੀਕ ਤੋਂ ਸੈਨਟ ਭੰਗ ਤਾਂ ਸਿੱਧੀ ਇਹ ਸੈਂਟਰ ਦੇ ਥੱਲੇ ਸੈਂਟਰਲ ਯੂਨੀਵਰਸਿਟੀ ਹੋ ਜੂਗੀ। ਥੋੜੀ ਉੱਥੇ ਦਾਦਾਗਰੀ ਚੱਲੂਗੀ। ਆਪ ਦਾ ਹੀ ਸਿਲੇਬਸ ਬਣਾਉਂਗੇ ਜਬੇ ਬਾਕੀ ਥਾਵਾਂ ਤੇ ਜਿਹੜੀ ਹਿਸਟਰੀ ਹੋਈ ਨਹੀਂ ਉਹ ਕ੍ਰੀਏਟ ਕਰ ਰਹੇ ਹੋ ਤੁਸੀਂ। ਇਹ ਕਿਉਂ ਕੋਸ਼ਿਸ਼ ਕੀਤੀ? ਜਿਹੜਾ ਬੜਾ ਆਰਾਮ ਨਾਲ ਕੁਰਸੀ ਤੇ ਬਹਿ ਕੇ ਕਹਿ ਰਹੇ ਹੋ ਨਾ ਇਹ ਲੋਕ ਕਿਉਂ ਤੁਰੇ ਫਿਰਦੇ ਆ ਤਾਂ ਫਿਰ ਕੀਤਾ ਕਿਉਂ ਤੁਸੀਂ? ਅਸੀਂ ਤਾਂ ਤਾਂ ਤੁਰੇ ਫਿਰਦੇ ਆ ਕਿ ਤੁਸੀਂ ਪੰਜਾਬ ਤੋਂ ਯੂਨੀਵਰਸਿਟੀ ਖੋ ਰਹੇ ਸੀ। ਕਿਉਂ ਖੋ ਰਹੇ ਸੀ ਦੱਸੂਗੇ? 28 ਤਰੀਕ ਦੀ ਨੋਟੀਫਿਕੇਸ਼ਨ ਦਾ ਕਾਰਨ ਕੀ ਹੈ? ਤਾਂ ਫਿਰ ਕਾਰਟਰੀਕ ਨੂੰ ਤੁਸੀਂ ਨੋਟੀਫਿਕੇਸ਼ਨ ਲੈ ਕੇ ਆਉਨੇ ਹੋ ਕਿ ਨਹੀਂ ਨਹੀਂ ਜੀ ਰੱਦ ਤੇ ਨਾਲ ਹੀ ਤਿੰਨ ਚਾਰ ਘੰਟਿਆਂ ਬਾਅਦ ਫੇਰ ਲੈ ਆਉਨੇ ਨੋਟੀਫਿਕੇਸ਼ਨ ਕਿ ਨਹੀਂ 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 ਇੱਕ ਹੋਰ ਨੋਟੀਫਿਕੇਸ਼ਨ ਲਈ ਜੋ 28 ਵਰਗੀ ਹੈ ਜਮਾ ਸਿਰਫ ਉਹ ਚ ਡੇਟ ਫਿਕਸ ਨਹੀਂ ਸੀ ਤੇ ਫੇਰ ਚੌਥੀ ਨੋਟੀਫਿਕੇਸ਼ਨ ਕਿ ਨਹੀਂ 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 ਰੱਦ ਜੀ ਇਹ ਚਾਰ ਨੋਟੀਫਿਕੇਸ਼ਨਾਂ ਥੋੜੀ ਸੈਂਟਰਲ ਗਵਰਨਮੈਂਟ ਨੂੰ ਹੋਰ ਕੋਈ ਕੰਮ ਨਹੀਂਗਾ ਬਸ ਆਹੀ ਕੰਮ ਹੈ ਕਿ ਸਾਜ਼ਿਸ਼ ਕਰੋ ਤਰੀਕਾ ਲੱਭੋ ਟੈਸਟ ਕਰੋ ਕਿ ਇਨਾ ਚਤੜ ਹੈ ਕਿ ਨਹੀਂ ਇਹ ਰਿਐਕਟ ਕਰਦੇ ਨੇ ਕਿ ਨਹੀਂ ਜਦੋਂ ਰਿਐਕਟ ਕੀਤਾ ਰਿਵਰ ਨੋਟੀਫਿਕੇਸ਼ਨ ਤੇ ਨੋਟੀਫਿਕੇਸ਼ਨ ਚਾਰ ਨੋਟੀਫਿਕੇਸ਼ਨ ਕਿ ਤੁਹਾਡੀ ਗਵਰਨਮੈਂਟ ਦੱਸੂਗੀ ਕਿ ਗਵਰਨਮੈਂਟ ਦੇ ਜੋ ਅਫੀਸਰ ਜੋ ਮੰਤਰੀ ਜੋ ਪੂਰਾ ਤੰਤਰ ਹੈ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਕਰਨਾ ਕੀ ਹੈ ਚਾਰ ਚਾਰ ਨੋਟੀਫਿਕੇਸ਼ਨ ਕਿ ਹੁਣ ਇਨਾ ਛਿਰ ਕਿਉਂ ਲੱਗ ਰਿਹਾ ਮਾੜਾ ਜੇ ਮੈਂ ਤੁਹਾਨੂੰ ਦੱਸਦਾ ਤੁਹਾਨੂੰ ਕਾਹਦਾ ਪਤਾ ਹੋਣਾ ਇਹ ਯੂਨੀਵਰਸਿਟੀ ਪੰਜਾਬ ਦੀ ਤਰੋਆ ਰ ਹੈ ਪਤਾ ਕਿੰਨੇ 100 ਸਾਲ 150 ਸਾਲ ਪੁਰਾਣੀ ਹੈ ਅਪ੍ਰੋਕਸੀਮੇਟਲੀ 1882 ਦੀ ਹੈ ਇਹ ਤਰਉਰ ਇਸ ਲਈ ਕਹਿ ਰਿਹਾ ਮੈਂ ਇਥੋਂ ਦੋ ਨੋਬਲ ਪ੍ਰਾਈਜ਼ winner ਹੋਏ ਨੇ ਇੱਕ ਮਿਸਟਰ ਕੁਰਾਨਾ ਸੀ ਇੱਕ ਕੋਈ ਮੁਸਲਮ ਜੈਂਟਲਮੈਨ ਸੀਗੇ ਇੱਕ ਨੂੰ ਮੈਨੂੰ ਲੱਗਦਾ ਹੈ ਕੈਮਿਸਟਰੀ ਸੀਗੇ ਸ਼ਾਇਦ ਨਹੀਂ ਫਿਜ਼ਿਕਸ ਦੇ ਵਿੱਚ ਔਰ ਇੱਕ ਨੂੰ ਮੈਡੀਸਨ ਦੇ ਵਿੱਚ ਦੋ ਨੋਬਲ ਪ੍ਰਾਈਜ਼ winner ਇਥੋਂ ਹੀ ਡਾਕਟਰ ਮਨਮੋਨ ਸਿੰਘ ਪੜ੍ਹ ਕੇ ਗਏ ਨੇ ਔਰ ਇਹ ਯੂਨੀਵਰਸਿਟੀ ਇੱਕ ਟਾਈਮ ਤੇ 2012 ਜਾਂ 13 ਜਾਂ 14 ਚ ਮਿਲਦਾ ਹੈ ਟਾਈਮਜ਼ ਵੱਲੋਂ ਵਰਲਡ ਦੀ ਇੱਕ ਬਹੁਤ ਹੀ ਕਮਾਲ ਦੀ ਹੈਗੀ ਹੈ ਮਸ਼ਹੂਰ ਜਿਹੜੀ ਹੈਗੀ ਹੈ ਇੱਕ ਕੰਪਨੀ ਕਹਿੰ ਲੋ ਜਾਂ ਉਹਨਾਂ ਨੇ ਰੇਟਿੰਗ ਚ ਇੱਕ ਨੰਬਰ ਤੇ ਕੱਢਿਆ ਸੀ ਹਿੰਦੁਸਤਾਨ ਦੀ ਇਹ ਯੂਨੀਵਰਸਿਟੀ ਔਰ ਵਰਲਡ ਦੀਆਂ 200 ਬਿਹਤਰੀਨ ਯੂਨੀਵਰਸਟੀਆਂ ਚ ਦਾ ਨਾਮ ਸੀਗਾ ਪਰ ਜਦੋਂ ਤੋਂ ਤੁਹਾਡੀ ਸਰਕਾਰ ਆਈ ਹੈ ਜਦੋਂ ਤੋਂ ਤੁਹਾਡੀ ਟੇਢੀ ਨਜ਼ਰ ਹੋਈ ਹੈ ਜਦੋਂ ਤੋਂ ਤੁਹਾਡੇ ਉਡ ਪਟਾੰਗ BCCI ਨੇ ਥੇ ਉਸ ਤੋਂ ਬਾਅਦ ਸੱਤਿਆ ਨਾਸ਼ ਕਰਤਾ ਤੁਸੀਂ ਹੁਣ ਪਤਾ ਨਹੀਂ 8 800 ਕੇ 1600 ਨੰਬਰ ਹੈ ਨਹੀਂ 600 ਤੋਂ 800 ਦੇ ਵਿੱਚ ਹੈ ਕਿਤੇ ਉਹਦੀ ਰੈਂਕਿੰਗ ਜਿਹੜੀ ਇੱਕ ਟਾਈਮ ਤੇ 200 ਤੇ ਸੀ ਤੇ ਇੰਡੀਆ ਦੀ ਨੰਬਰ 1 ਸੀਗੀ ਇਹ ਤੁਹਾਡੀ ਸਰਕਾਰ ਦੇ ਕੰਮ ਨੇ ਔਰ ਮੈਨੂੰ ਦੱਸੋਗੇ ਸੈਨੇਟ ਸੈਨੇਟ ਤੁਹਾਨੂੰ ਬੁਰੀ ਕਿਉਂ ਲੱਗਦੀ ਹੈ ਕਿਉਂਕਿ ਤੁਹਾਡੀ ਡिक्टਟਰਸ਼ਿਪ ਨਹੀਂ ਚੱਲਣ ਦਿੰਦੀ ਜਦਕਿ ਸੈਨੇਟ ਇੱਕ ਅਜੀਹਾ ਪ੍ਰਬੰਧ ਹੈ ਜਿਹੜਾ ਦੇਸ਼ ਦੇ ਵਿੱਚ ਹਰ ਯੂਨੀਵਰਸਿਟੀ ਚ ਹੋਣਾ ਚਾਹੀਦਾ ਹੈ ਡੈਮੋਕਰੈਟਿਕ ਜੀ ਦੇ ਨਾਲ ਤੁਸੀਂ ਵੀ ਕਰ ਤੁਸੀਂ ਤਾਂ ਮਿਨਿਸਟਰ ਡੈਮੋਕਰੈਟਿਕ ਵੀ ਨਾਲ ਬਣੇ ਨਹੀਂ ਕਿਉਂਕਿ ਤੁਸੀਂ ਤਾਂ ਹਾਰੇ ਹੋਏ ਹੋ ਤੁਸੀਂ ਖੁਦ ਨੋਮੀਨੇਟਡ ਹੋ ਇਹੀ ਤੁਸੀਂ ਨੋਮੀਨੇਟਡ ਯੂਨੀਵਰਸਿਟੀ ਬਣਾਉਣਾ ਚਾਹਦੇ ਹੋ ਉਹਨਾਂ ਦੇ ਵੀਸੀ ਬਣਾਉਣਾ ਚਾਹਦੇ ਹੋ ਉਹਦਾ ਪ੍ਰਬੰਧਨ ਚਾਹੁੰਦੇ ਹੋ ਇਹ ਡੈਮੋਕਰੈਟਿਕ ਪ੍ਰਬੰਧਨ ਹੈ ਕਿਉਂਕਿ ਇਹ ਸੈਨੇਟ ਮੈਂਬਰ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਚੁਣੇ ਜਾਂਦੇ ਨੇ ਤੇ ਫਿਰ ਉਹ ਹੀ ਚਲਾਉਂਦੇ ਨੇ ਉਹਦੀ ਰეკਮੈਂਡੇਸ਼ਨ ਤੇ ਵੀਸੀ ਚਲਾਉਂਦਾ ਤੁਹਾਨੂੰ ਨਹੀਂ ਚਾਹੀਦੀ ਉਹ ਕਿਉਂਕਿ ਤੁਹਾਡੇ ਊਠ ਪਟਾਂਕ ਆਰਡਰਸ ਨੂੰ ਰੋਕ ਲੈਂਦਾ 2000 ਆਪਣਾ 20 ਦੇ ਵਿੱਚ ਜਾਂ 21 ਦੇ ਵਿੱਚ ਅਸੀਂ ਲੜੀ ਸੀ ਉਦੋਂ ਵੀ ਤੁਸੀਂ ਕੋਸ਼ਿਸ਼ ਕੀਤੀ ਸੀ ਕਿ ਸੈਨੇਟ ਦੇ ਇਲੈਕਸ਼ਨ ਨਾ ਹੋ ਅਸੀਂ ਰੌਲਾ ਪਾ ਪਾ ਕੇ ਸਟ੍ਰਾਈਕਸ ਕਰ ਕਰਕੇ ਫਿਰ ਕਰਵਾਇ ਸੀ ਤੁਹਾਡੇ ਕੋਲ ਫਿਰ 2024 ਦੇ ਸੈਨੇਟ ਭੰਗ ਹੋਈ ਹੋਈ ਹੈ ਭੰਗ ਕਹਿੰ ਲੋ ਜੌਨ ਕਹਿੰ ਲੋ ਤੁਸੀਂ ਉਹਦੀ ਟਰਮ ਪੂਰੀ ਹੋਈ ਹੈ ਕਿਉਂ ਨਹੀਂ ਇਲੈਕਸ਼ਨ ਕਰਾਇਆ 1 ਸਾਲ ਦੇ ਇੰਨੇ ਹੀ ਇਮਾਨਦਾਰ ਸੀ ਤੁਸੀਂ ਤਾਂ ਔਰ ਫਾਈਨਲੀ ਇੱਕ ਨੋਟੀਫਿਕੇਸ਼ਨ ਲੈ ਆਇਆ ਕਿ ਭੰਗ ਜੀ ਕਿਉਂ ਕੀਤਾ ਏ ਕੈਨ ਯੂ ਐਕਸਪਲੇਨ ਮਿਸਟਰ ਮਿਨਿਸਟਰ ਦੱਸੂਗੇ ਇਹਦੇ ਬਾਰੇ ਕਿ ਤੁਸੀਂ ਇਹ ਨੋਟੀਫਿਕੇਸ਼ਨ ਕਿਉਂ ਲਿਆਂਦੀ ਸੀ ਸੈਨੇਟ ਨੂੰ ਭੰਗ ਕਿਉਂ ਕਰ ਰਹੇ ਸੀ ਔਰ ਇਹ ਗੱਲ ਪੰਜਾਬ ਦੇ ਹਿੱਸੇ ਦੀ ਪੰਜਾਬ ਗਵਰਨਮੈਂਟ ਬਹੁਤ ਵਾਰੀ ਆਪ ਦਾ ਆਰਗੂਮੈਂਟ ਦੇ ਚੁੱਕੀ ਹੈ ਜਦ ਕਿ ਉਸ ਗਵਰਨਮੈਂਟਾਂ ਨਾਲ ਜਿੰਨੀਆਂ ਵੀ ਪੰਜਾਬ ਦੀਆਂ ਨੇ ਮੈਂ ਬਿਲਕੁਲ ਸਹਿਮਤ ਨਹੀਂ ਦਾ ਜਿਨ੍ਹਾਂ ਦਾ ਐਕਸਪੈਂਡੀਚਰ 1,50,000 ਕਰੋੜ ਹੋਵੇ ਉਹਨਾਂ ਨੂੰ 200-300 ਕਰੋੜ ਹੋਰ ਦੇਣ ਚ ਕੀ ਪ੍ਰੋਬਲਮ ਹੈ ਔਰ ਇਹ ਯੂਨੀਵਰਸਿਟੀ ਕੋਲੇ ਇੰਨੀ ਕ ਜ਼ਮੀਨ ਹੈ ਇੰਨਾ ਕਿ ਪੂਰਾ ਮਾਮਲਾ ਹੈਗਾ ਇੰਨਾ ਕਿ ਇਹਦਾ ਨਾਂ ਹੈਗਾ ਕਿ ਇਸ ਚੀਜ਼ ਨੂੰ ਪ੍ਰੋਫਿਟੇਬਲ ਵੀ ਬਣਾਇਆ ਜਾ ਸਕਦਾ ਪਰ ਮੈਂ ਇੱਕ ਗੱਲ ਹੋਰ ਕਹੂੰਗਾ ਕਿ ਜੋ ਦੁਨੀਆ ਦੇ ਵਿਦਿਅਕ ادارے ਨੇ ਉਹਨਾਂ ਨੂੰ ਯੂਨੀਵਰਸਿਟੀਆਂ ਨੂੰ ਗਵਰਨਮੈਂਟਸ ਵੱਲੋਂ ਗ੍ਰਾਂਟਸ ਮਿਲਦੀਆਂ ਨਹੀਂ ਕਿਉਂਕਿ ਇਹ ਯੂਨੀਵਰਸਿਟੀਆਂ ਜਿੰਨੀਆਂ ਥੋੜੀ ਬੰਦਿਆਂ ਦੀਆਂ ਜ਼ਿਆਦਾਤਰ ਪ੍ਰਾਈਵੇਟ ਯੂਨੀਵਰਸਿਟੀਆਂ ਨੇ ਉਹਨਾਂ ਦੇ ਮੁਕਾਬਲੇ ਪੰਜਾਬ 'ਚ ਇਹ ਨੇ ਜਿਹੜੀਆਂ 5 ਗੁਣਾ ਘੱਟ ਮਤਲਬ ਉਹਨਾਂ ਦੀ ਫੀਸਸ ਇਨ੍ਹਾਂ ਤੋਂ ਪੰਜਾਬ ਯੂਨੀਵਰਸਿਟੀ ਤੋਂ 5 ਗੁਣਾ ਜ਼ਿਆਦਾ ਹੈ ਹੋਸਟਲ ਦੀਆਂ ਜਿਹੜੀਆਂ ਫੀਸਸ ਨੇ ਉਹ ਵੀ ਜ਼ਿਆਦਾ ਨੇ ਕਿਰਾਏ ਕਹਿ ਲੋ ਜਾਂ ਤਾਂ ਐਨਾ ਫਰਕ ਹੈ ਉਹ ਵਿਚਾਰੇ ਗਰੀਬ ਸਟੂਡੈਂਟ ਕਿੱਥੇ ਜਾਣਗੇ ਫਿਰ ਵੈਸੇ ਤਾਂ ਤੁਸੀਂ ਆਣੇ ਸੀ ਰਿਜ਼ਰਵੇਸ਼ਨ ਦਿੰਨੇ ਆ ਤੇ ਜਦੋਂ ਇੱਥੇ ਉਹਨਾਂ ਨੂੰ ਅਕਾਮੋਡੇਟ ਕੀਤਾ ਜਾਂਦਾ ਕਿਉਂਕਿ ਘੱਟ ਫੀਸਾਂ ਨੇ ਉਹ ਦੇ ਸਕਦੇ ਨਹੀਂ ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੇ ਜਿਹੜੇ ਦੋਸਤਾਂ ਦੀਆਂ ਯੂਨੀਵਰਸਿਟੀਆਂ ਨੇ ਪ੍ਰਾਈਵੇਟ ਇਹ ਬੰਦ ਹੋ ਜੇ ਜਾਂ ਇਹਦੀਆਂ ਫੀਸਿਜ਼ ਅਪ ਕਰ ਦਈਏ ਜਦੋਂ ਤੁਹਾਡੇ ਡਾਇਰੈਕਟ ਕੰਟਰੋਲ ਚਾਊਗਾ ਸੈਨੇਟ ਕੁਝ ਨਹੀਂ ਕਰ ਪਾਊਗਾ ਤੇ ਫਿਰ ਉਹ ਸਟੂਡੈਂਟ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਭੱਜ ਜਾਣ ਤਾਂ ਜੋ ਉਹਨਾਂ ਦਾ ਬਿਜ਼ਨਸ ਹੋਰ ਪਰਫੁੱਲਣਾ ਤੋਂ ਵੇ ਅਜੋ ਦਿੱਲੀ ਦੇ ਨੇੜੇ țeੜੇ ਨੇ ਇਹ ਤਾਂ ਮੈਂ 5 ਗੁਣਾ ਇੰਨਾਂ ਦੀਆਂ ਕਹਿ ਰਿਹਾ ਜਿਹੜੇ ਆ ਸ਼ੋਕਾ ਹੋਰ ਪਤਾ ਨਹੀਂ ਕਿੰਨੀਆਂ ਯੂਨੀਵਰਸਿਟੀਆਂ ਨੇ ਦਿੱਲੀ ਦੇ ਨੇੜੇ ਉਹਨਾਂ ਦੀ ਤਾਂ 15-15 ਗੁਣਾ ਜ਼ਿਆਦਾ ਫੀਸਿਜ਼ ਹੈ ਪੰਜਾਬ ਯੂਨੀਵਰਸਿਟੀ ਤੋਂ